ਸਤਿ ਸ਼੍ਰੀ ਅਕਾਲ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Bhullar Motors Sangrur YouTube channel ਤੇ Facebook page ਦੇ ਉੱਤੇ। ਦੋਸਤੋ, ਅੱਜ ਫੇਰ ਤੁਹਾਡੇ ਲਈ ਇੱਕ ਬਹੁਤ ਸੋਹਣੀ ਗੱਡੀ ਲੈ ਕੇ ਆਏ ਜੀ, i ten Grand ਦੋ ਹਜ਼ਾਰ ਚੌਦਾਂ diesel first owner, sports variant ਹੈ ਜੀ ਕਾਰ ਦਾ। ਪਹਿਲਾਂ ਤੁਹਾਨੂੰ ਵਾਕ ਰਾਉਂਡ ਦਿਖਾਉਂਦੇ ਆ, ਸਾਈਡਾਂ ਤੋਂ ਵਿਊ ਵੀ ਕਿਸ ਤਰ੍ਹਾਂ ਦੀ ਗੱਡੀ ਹੈ। ਸਾਫ ਸੁਥਰੀ ਕਾਰ ਹੈ ਜੀ, ਚੰਗੀ ਗੱਡੀ ਹੈ। ਇੱਕ ਦੋ ਪੀਸ ਟੱਚਿੰਗ ਹੈਗੇ ਨੇ ਕਾਰ ਦੇ ਵਿੱਚ। ਮਕੈਨੀਕਲ ਦੀ ਕਾਰ ਬਹੁਤ ਸੋਹਣੀ ਹੈ ਜੀ ਤੇ ਸ਼ੀਸ਼ੇ ਸਾਰੇ ਜਿਹੜੇ ਨੇਗੇ ਉਹ ਨਾਲ ਦੇ ਨੇ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਚਾਰੋਂ ਅਪੋਲੋ ਦੇ ਟਾਇਰ ਨੇ ਜੀ ਤੇ ਸੋਹਣੀ ਕੰਡੀਸ਼ਨ 'ਚ ਗੱਡੀ ਹੈ। ਪੀਸ ਸਾਰੇ ਸੀਲਡ ਨੇ ਜੀ, push button start, keyless entry ਵਾਲੀ ਤੇ ਦਰਵਾਜ਼ੇ ਵਗੈਰਾ ਅੰਦਰੋਂ ਸੀਲਡ ਨੇ ਜੀ। ਆਟੋ ਮਿਰਰ ਫੋਲਡ ਆ ਜਾਂਦੀ ਹੈ ਇਹ। ਚਾਰੋਂ window power, steering power, interior ਸਾਫ ਸੁਥਰਾ ਹੈ ਜੀ ਇਹਦਾ ਬਿਲਕੁਲ, ਪੈਰਾਂ ਦੀਆਂ ਰਬੜਾਂ ਤੋਂ ਲਾ। ਅੱਸੀ ਹਜ਼ਾਰ ਚੱਲੀ ਹੋਈ, ਪੁਸ਼ ਬਟਨ ਸਟਾਰਟ ਜੀ, ਡੀਜ਼ਲ ਗੱਡੀ ਹੈ, ਸੋਹਣੀ ਕੰਡੀਸ਼ਨ ਦੇ ਵਿੱਚ। ਦੇਖੋ ਜੀ, ਬਿਲਕੁਲ ਚੰਗੀ ਕੰਡੀਸ਼ਨ ਦੀ ਗੱਡੀ ਹੈ ਜੀ, ਅੱਸੀ ਹਜ਼ਾਰ ਚੱਲੀ ਹੋਈ। ਬੈਕ ਸਾਈਡ ਤੋਂ ਵੀ ਤੁਹਾਨੂੰ ਬਰੀਕੀ ਨਾਲ ਦਿਖਾਉਂਦੇ ਆ ਜੀ। ਆ ਲਓ ਜੀ ਦੋਸਤੋ, ਡਿੱਗੀ ਸਟਿੱਪਣੀ ਅੱਜ ਗੱਡੀ ਨਾ ਰਬਿੰਗ ਪਾਲਿਸ਼ ਹੋਈ ਹੈ ਤੇ ਸਟਿੱਪਣੀ ਆ ਜਿਹੜੀ ਕੱਢੀ ਹੋਈ ਹੈ। ਕਾਰ ਸਾਰੀ ਨਵੀਂ ਹੈ ਜੀ, ਇੱਥੋਂ ਵੀ ਪਤਾ ਲੱਗ ਜਾਂਦਾ ਫਰਸ਼ ਚੰਗਾ ਜੀ, ਨਵਿਆਂ ਵਰਗੀ ਕਾਰ ਹੈ। ਤੇ ਟਾਇਰ ਇਹਦੇ ਇੱਕੋ ਜਿਹੇ ਨੇ ਸਾਰੇ ਜੀ ਪੋਲੋ ਦੇ। ਤੇ ਇਹ ਸਾਈਡ ਤੋਂ ਲਾ ਲਓ ਤੁਸੀਂ ਸਾਰੀ ਗੱਡੀ। ਰੀਅਰ ਏਸੀ ਆ ਗਿਆ ਜੀ, ਰੀਅਰ ਚਾਰਜਿੰਗ ਪੁਆਇੰਟ ਆ ਗਿਆ, ਸੀਟ ਕਵਰ ਇਸ ਤਰ੍ਹਾਂ ਦੇ ਨੇ, ਪੂਰੀ ਸੋਹਣੀ ਗੱਡੀ ਹੈ। ਇੰਟੀਰੀਅਰ ਸਾਫ ਸੁਥਰਾ, ਅੱਸੀ ਹਜ਼ਾਰ ਗੱਡੀ ਚੱਲੀ ਹੋਈ ਹੈ ਜੀ, ਛੱਤ ਤੋਂ ਵੀ ਸਾਫ ਸੁਥਰੀ ਹੈ ਜੀ। ਦੇਖੋ, ਬਹੁਤ ਵੀਰ ਨਾ ਮਾਲਕ ਦੀ ਮਿਹਰ ਨਾਲ ਬਹੁਤ ਸੱਜਣ ਨੇ ਜਿਹੜੇ ਵੀਡੀਓ ਦੇਖ ਕੇ ਟੋਕਨ ਵੀ ਕਰਦੇ ਨੇ ਤੇ ਮੈਂ ਆਪਣੇ ਵੱਲੋਂ ਫੁੱਲ ਕੋਸ਼ਿਸ਼ ਕਰਦਾ ਹੁੰਨਾ ਵੀ ਕਾਰ ਨਾ ਬਰੀਕੀ ਨਾਲ ਦਿਖਾਈ ਜਾਵੇ, ਕੋਈ ਚੀਜ਼ ਨਾ ਐਸੀ ਛੱਡੀ ਜਾਵੇ ਵੀ ਬੰਦੇ ਨੂੰ ਡਾਊਟ ਰਹੇ, ਹਨਾ। ਤੇ ਅੱਗੇ ਤੋਂ ਵੀ ਵੀਰ ਤੁਸੀਂ ਜੇ ਕੋਈ ਹੋਰ ਸੁਝਾਅ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ ਜੀ। ਇੰਜਣ ਬਿਲਕੁਲ ਸੁੱਕਾ, ਗੋਡਿਆਂ ਦੀਆਂ ਸੀਲਾਂ, ਮਗਰਾੜਾਂ ਦੇ ਨਟ, ਬੌਂਟ ਦੇ ਕਬਜ਼ਿਆਂ ਦੇ ਨਟ, ਸਾਰੀ ਕਾਰ ਸੀਲਡ ਹੈ। ਤੇ ਮੈਂ ਤੁਹਾਨੂੰ ਆਵਾਜ਼ ਵੀ ਚੈੱਕ ਕਰਾਉਣਾ ਜੀ ਹੁਣ, ਦੇਖੋ ਕੋਈ ਚੀਜ਼ ਰਹਿ ਨਾ ਜਾਵੇ। ਗੱਡੀ ਦਾ ਰੇਟ ਲਓ ਜੀ ਦੋਸਤੋ, ਅਠੱਤਰ ਹਜ਼ਾਰ, ਅੱਸੀ ਕਿਹਾ ਸੀ ਤੁਹਾਨੂੰ, ਅਠੱਤਰ ਹਜ਼ਾਰ ਪੰਜ ਸੌ ਪਚਾਸੀ ਚੱਲੀ ਹੋਈ ਹੈ ਤੇ ਹੁਣ ਗੱਡੀ ਦੋਸਤੋ ਸਟਾਰਟ ਹੈ। ਲਓ ਜੀ, ਇੰਨੀ ਆਵਾਜ਼ ਹੈ ਜੀ ਡੀਜ਼ਲ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਨੂੰ ਹੌਸਲਾ ਮਿਲਦਾ ਇਹ ਚੀਜ਼ ਨਾਲ। ਠੀਕ ਹੈ ਜੀ, ਜ਼ਰੂਰ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਚੰਗੀ ਗੱਡੀ ਹੈ ਜੀ, ਕਾਰ ਲੈਣ ਲਈ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਗੱਡੀ ਦਾ ਰੇਟ ਹੈਗਾ ਜੀ ਤਿੰਨ ਲੱਖ ਰੁਪਈਆ। ਤੁਹਾਨੂੰ ਡਰਾਈਵ ਵੀ ਕਰਕੇ ਦਿਖਾਉਂਦੇ ਆ ਜੀ, ਕੰਪਨੀ ਸਟੀਰੀਓ ਸਿਸਟਮ ਦੇ ਨਾਲ। ਲਓ ਜੀ, ਚਲਾਵਾ ਬਹੁਤ ਸੋਹਣਾ ਹੈ ਜੀ, ਕੋਈ ਕੰਪਲੇਂਟ ਬਿਲਕੁਲ ਨਹੀਂ। ਲੁਧਿਆਣੇ ਵਾਲੇ ਵੀਰਾਂ ਵਾਸਤੇ ਜ਼ਿਆਦਾ ਉਹ ਹੈ ਵੀ ਲੋਕਲ ਨੰਬਰ ਹੈ ਸੱਜਣੋ ਤੁਹਾਡੇ ਵਾਸਤੇ। ਤੇ Bhullar Motors Sangrur ਦੇ ਉੱਤੇ ਗੱਡੀ ਸੇਲ ਵਾਸਤੇ ਆਈ ਹੈ ਜੀ, ਪਾਰਟੀ ਦੀ ਗੱਡੀ ਹੈ ਤੇ ਲੁਧਿਆਣਾ ਨੰਬਰ। ਅੱਛਾ, ਇੰਸ਼ੋਰੈਂਸ ਫੁੱਲ ਹੈ, ਫੁੱਲ ਇੰਸ਼ੋਰ ਫੁੱਲ ਇੰਸ਼ੋਰੈਂਸ ਹੈ ਜੀ ਇੱਕ ਜੂਨ ਦੋ ਹਜ਼ਾਰ ਪੱਚੀ ਤੱਕ। ਤੇ ਜਿਹੜੇ ਵੀ ਲੋਨ ਕਰਾਉਣਾ ਚਾਹੁੰਦੇ ਨੇ ਨਾ ਗੱਡੀ ਦੇ ਉੱਤੇ, ਮੇਰੇ ਹਿਸਾਬ ਨਾਲ ਦੋ ਸਵਾ ਦੋ ਲੱਖ ਰੁਪਏ ਦਾ ਲੋਨ ਹੋ ਜਾਊਗਾ। ਜੇ ਤੁਸੀਂ ਲੋਨ ਕਰਾਉਣਾ ਚਾਹੁੰਦੇ ਹੋ, ਦੋ ਸਵਾ ਦੋ ਲੱਖ ਰੁਪਏ ਦਾ ਤਾਂ ਲੋਨ ਹੋ ਜਾਊਗਾ ਜੀ। ਵਧੀਆ ਸੀਲਡ ਕਾਰ ਹੈ। ਹੁਣ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Thank you very much. Okay ਜੀ।